ਕੀਤੀ ਹੈ ਤੇ 3 ਤੋਂ 4 ਵਿਅਕਤੀ ਜ਼ਖਮੀ ਹੋ ਚੁੱਕੇ ਨੇ। ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਗਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਕਿ ਇੱਟਾਂ ਰੋੜਿਆਂ ਦੀ ਬਰਸਾਤ ਇੱਥੇ ਕੀਤੀ ਜਾਂਦੀ ਹੈ ਤੇ ਉਹ ਪ੍ਰਵਾਸੀ ਇਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤੇ ਪ੍ਰਵਾਸੀਆਂ ਦੇ ਵੱਲੋਂ ਦੋ ਜਥੇਦਾਰਾਂ ਦੀਆਂ ਕਿਰਪਾਨਾਂ ਤੇ ਹੋਰ ਜਿਹੜੇ ਕਕਾਰ ਨੇ, ਉਹਨਾਂ ਨੂੰ ਵੀ ਉਤਾਰਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਬੇਅਦਬੀ ਵੀ ਕੀਤੀ ਗਈ ਹੈ ਤੇ ਜਿਹੜੇ ਜਥੇਦਾਰ ਨੇ ਉਹਨਾਂ ਬੇਅਦਬੀ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਤਸਵੀਰਾਂ ਵੇਖ ਕੇ ਪਤਾ ਲੱਗ ਰਿਹਾ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇੱਥੇ ਇੱਟਾਂ ਰੋੜਿਆਂ ਨੂੰ ਜੰਮ ਕੇ ਵਰਾਇਆ ਗਿਆ ਤੇ ਹਮਲਾ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ?
ਮੇਰਾ ਨਾਮ ਜੀ ਕੁਲਬੀਰ ਸਿੰਘ ਜਥੇਦਾਰ ਆ ਜੀ।
ਕਿਹੜਾ ਪਿੰਡ ਹੈ?
ਸਾਂਦਰਾ ਜੀ।
ਕੀ ਗੱਲ ਕੀ ਹੋਈ ਹੈ ਜਿਹੜੇ ਆ ਸ੍ਰੀ ਸਾਹਿਬ ਖਾਲੀ ਫੜੀ ਫਿਰਨ ਦੇ ਜੋ ਹੱਥ 'ਚ?
ਫੜੀ ਗੱਲ ਇਹ ਆ ਜੀ, ਵੇਖੋ ਵੀ ਇਹਨਾਂ ਦਾ ਮੁੰਡਿਆਂ ਮੁੰਡਿਆਂ ਦਾ ਕੋਈ ਆਪਸ ਦੀ ਝਗੜਾ ਸੀ ਜੀ। ਅਸੀਂ ਕੰਮਕਾਰ ਵਾਲੇ ਬੰਦੇ ਆ, ਕੰਮ ਤੇ ਚਲੇ ਗਏ ਆ, ਰਾਤ ਆਏ ਆ, ਰਾਤ 11 ਵਜੇ ਮੁੰਡੇ ਗਲ ਪਏ ਆ। ਇਹ ਮੇਰਾ ਗੁਰਭਾਈ ਆ, ਮੈਂ ਛਡਾਉਣਾ ਆ, ਇਹਨਾਂ ਮੇਰੇ ਛਡਾਉਂਦਿਆਂ ਛਡਾਉਂਦਿਆਂ ਮੇਰੀ ਵੀ ਦਸਤਾਰ ਲਾਈ ਆ। ਫਿਰ ਇਹ ਸਾਡੇ ਗਾਤਰੇ ਜਿਹੜੇ ਉਹ ਸਾਡੇ ਖੜੇ ਆ, ਲਾ ਕੇ ਖੜੇ ਆ, ਜਿਹੜੀਆਂ ਕਿਰਪਾਨਾਂ ਸਾਡੀਆਂ ਉਹ ਲਾ ਕੇ ਖੜੀਆਂ। ਇਹਨਾਂ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਕਰਕੇ ਗਏ ਆ। 50 ਜਣੇ ਮੁੰਡੇ ਸੀ।
ਕੌਣ ਸੀਗੇ ਬੰਦੇ? ਕੌਣ ਪੰਜਾਬੀ ਸੀ, ਕੌਣ ਸੀ?
ਵੇਖੋ ਜੀ, ਉਹ ਪ੍ਰਵਾਸੀ ਲੋਕ ਹੀ ਜੀ, ਬਈਏ ਲੋਕ ਜੀ।
ਭਈਏ ਸੀ? ਅੱਛਾ।
ਕਿਉਂਕਿ ਉਹ ਜੀ ਰਹਿੰਦੇ ਹੀ ਇੱਥੇ, ਉਹਨਾਂ ਦਾ ਕੰਮਕਾਰ ਸੈੱਟ ਹੋ ਗਿਆ ਹੈ। ਫਿਰ ਸਾਡੀ ਪਿੰਡ ਚੋਂ ਕੋਈ ਸੁਣਵਾਈ ਨਹੀਂ ਕਰਦਾ, ਕੋਈ ਸਰਪੰਚ ਕੋਈ ਪੈਂਚ ਨਹੀਂ ਆ ਜੀ। ਠੀਕ ਹੈ ਜੀ।
ਕੋਈ ਝਗੜਾ ਕਾਹਦਾ, ਕੋਈ ਪੁਰਾਣੀ ਰੰਜਿਸ਼ ਦਾ?
ਨਾ ਜੀ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਗੀ ਇਹਨਾਂ ਦੀ, ਸਿਰਫ ਛੋਟੇ ਛੋਟੇ ਬੱਚਿਆਂ ਤੋਂ ਹੋਈ ਆ ਜੀ। ਬਾਕੀ ਜੀ ਇਹ ਹੁਣ ਵੱਡਿਆਂ ਤੇ ਆਣ ਡਿੱਗੀ ਗੱਲ ਆ। ਠੀਕ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਕਿੱਦਾਂ ਆਏ ਫਿਰ ਇੱਥੇ?
ਵੇਖੋ ਜੀ, ਮੇਰਾ ਘਰ ਨਾਲ ਆ, ਮੇਰਾ ਗੁਰ ਭਾਈ ਆ, ਮੈਂ ਇਹਦੇ ਮਗਰ ਆ ਸਕਦਾ ਹਾਂ। ਠੀਕ ਹੈ ਨਾ।
ਤੇ ਰੌਲਾ ਰੱਪਾ ਸੁਣ ਕੇ ਆਏ ਸੀ?
ਰੌਲਾ ਇਹਨਾਂ ਨੂੰ ਜਦੋਂ ਹੋ ਗਿਆ ਕਿ ਮਰ ਗਏ ਆ, ਮਰ ਗਏ ਆ। ਆਹ ਕਮਰਾ ਇਹਨਾਂ ਦਾ, ਇਹਨਾਂ ਕਮਰਿਆਂ ਤੇ ਚੜ੍ਹ ਕੇ ਇਹਦੇ ਇਹਨਾਂ ਨੇ ਕਿ ਜਿਹੜੀ ਇੱਟ ਰੋੜਾ ਚਲਾਉਣ ਦੀ ਸ਼ੁਰੂਆਤ ਕੀਤੀ ਆ। 50 ਜਣੇ ਬੰਦੇ ਹੈਗੇ ਸੀ ਜੀ।
ਆ ਜਿਹੜੇ ਰੋੜੇ ਰਾੜੇ ਜਿਹੜੇ ਖਿਲਰੇ, ਇਹ ਕਿੰਨਾ ਲੋਕ ਖਿਲਾਰੇ ਗਏ?
ਇਹ ਸਭ ਉਹਨਾਂ ਵੱਲੋਂ, ਦੂਜੀ ਪਾਰਟੀ ਵਾਲਿਆਂ ਵੱਲੋਂ ਖਿਲਾਰੇ ਗਏ। ਭਾਈ ਹਥਿਆਰ ਇਹ ਸੀ ਕਿ ਮੈਂ ਵੀ ਅੰਦਰ ਵੜ ਕੇ ਜਦੋਂ ਇਹਨਾਂ ਨੂੰ ਢੋ ਕੇ ਜਿੰਦਰਾ ਮਾਰ ਲਿਆ ਨਾ, ਉਹ ਮੈਨੂੰ ਆਂਦੇ ਸੀ ਕਿ ਤੂੰ ਜਥੇਦਾਰਾ ਬਾਹਰ ਨਿਕਲ, ਤੇਰੇ ਵੀ ਗੋਲੀ ਮਾਰਾਂਗੇ, ਨਹੀਂ ਤੇ ਇਹਨਾਂ ਨੂੰ ਬਾਹਰ ਕੱਢ ਦੇ। ਠੀਕ ਹੈ ਜੀ। ਵੇਖੋ ਜੀ, ਮੈਂ ਡਰਦਿਆਂ ਕਿ ਨੁਕਸਾਨ ਨਾ ਹੋ ਜੇ ਕਿਸੇ ਦਾ, ਇਸੇ ਡਰ ਤੋਂ ਮੈਂ ਇਹਨਾਂ ਨੂੰ ਬਾਹਰ ਕੱਢਿਆ, ਗਾੜੀ ਮੈਂ ਲੱਗਾ। ਫਿਰ ਵੇਖੋ, ਪਹਿਲੇ ਨੰਬਰ ਤੇ ਮੇਰੀ ਦਸਤਾਰ ਲਾਈ ਉਹਨਾਂ ਨੇ, ਫਿਰ ਬਾਹ ਕੇ ਵੀਡੀਓ ਬਣਾਈ, ਫਿਰ ਮੇਰੇ ਆ ਜਿਹੜੇ ਕਕਾਰ ਆ, ਇਹ ਸਾਰੇ ਇਹਨਾਂ ਨੇ ਖੋਹ ਕੇ ਖੜੇ ਆ।
ਅੱਛਾ, ਵੀਡੀਓ ਵੀ ਬਣਾ ਕੇ ਲੈ ਕੇ ਗਏ?
ਹਾਂਜੀ, ਵੀਡੀਓ ਬਣਾ ਕੇ ਲੈ ਗਏ।
ਹੁਣ ਜਿਹੜਾ ਟੋਟਲ
ਮੈਂ ਆਖਿਆ ਸੀ ਇਹਨਾਂ ਨੂੰ ਕਿ ਮੈਂ ਜਥੇਦਾਰ ਬੰਦਾ ਹਾਂ, ਕਿ ਮੇਰੀ ਤੁਸੀਂ ਇਸ ਤਰ੍ਹਾਂ ਬੇਅਦਬੀ ਨਾ ਕਰੋ, ਪਰ ਇਹਨਾਂ ਮੇਰੀ ਬੇਅਦਬੀ ਫੁੱਲ ਰੱਜ ਗਏ।
ਇਹ ਜੀ ਰਾਤ ਮੁੰਡੇ ਆਏ, ਮੁੰਡਿਆਂ ਦੀ ਹੋਈ ਲੜਾਈ ਤੇ ਉਹ ਆਣ ਕੇ ਰਾਤ ਸਾਡੇ ਤੋੜ ਭੰਨ ਕਰਕੇ ਨਾਲ ਡਾਂਗਾ ਸੋਟਾ ਸਾਨੂੰ ਕੁੱਟਮਾਰ ਬਹੁਤ ਜ਼ਿਆਦਾ ਕਰ ਗਏ ਜਨਾਨੀਆਂ ਨੇ ਵਿੱਚੇ ਵਿੱਚ ਸਾਨੂੰ।
ਕੱਲੀਆਂ ਡਾਂਗਾ ਸੋਟੇ ਵੀ, ਹੋਰ ਵੀ ਹਥਿਆਰ ਸੀ?
ਦਾਤਰ ਵੀ, ਪਿਸਤੌਲ ਵੀ, ਆਂਦੇ ਬਾਹਰ ਨਿਕਲੋ ਨਹੀਂ ਤੇ ਗੋਲੀ ਮਾਰਦੇ ਲੱਗੇ, ਫੇਰ ਅਸੀਂ ਬਾਹਰ ਨਿਕਲੇ।
ਕੀ ਮਸਲਾ ਹੈ ਕੀ ਆ ਜਿਹੜੀ ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ?
ਕੀ ਪੂਰਾ ਮਾਮਲਾ ਕੀ ਹੈ?
ਪੰਜ।
ਕੀ ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ, ਕੋਈ ਝਗੜਾ ਚੱਲਦਾ?
ਨਹੀਂ, ਪੁਰਾਣੀ ਕੋਈ ਨਹੀਂ ਜੀ, ਉਹ ਜਵਾਕ ਜਵਾਕ ਹੀ ਲੜੇ ਆ ਬਸ, ਬਾਕੀ ਨਹੀਂ ਕੋਈ ਗੱਲ ਵੀ ਜੀ।
ਆੜੇ ਰੋੜੇ ਰਾੜੇ ਖਿਲਰੇ ਆ ਇਹ?
ਇਹ ਰੋੜੇ ਉਹਨਾਂ ਹੀ ਚਲਾਏ ਜੀ ਸਾਰੇ ਇੱਧਰ ਦੇ ਸਾਡੇ ਕੋਠਿਆਂ ਤੋਂ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ 50 ਜਣੇ ਹੋਣੇ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੀ ਆ ਜੀ।
ਕੀ ਕੰਮ ਕਰਦੇ?
ਕੰਮ ਇਹੋ ਇਸ ਤਰ੍ਹਾਂ ਹੀ ਦਿਹਾੜੀ ਦੇ ਭਾਈ, ਕੋਈ ਜਾਂਦਾ ਇੱਕ ਠੇਕੇਦਾਰ ਆ ਉਹਨਾਂ ਦਾ ਬਾਹਰ ਸੜਕਾਂ ਛੁੜਕਾਂ ਜੀਆਂ ਦਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਤੁਹਾਡੇ?
ਇਹ ਬਿਲਕੁਲ ਸੱਟਾਂ ਮੇਰੀਆਂ ਬਾਂਹ ਤੋੜ ਕੇ ਮੁੰਡੇ ਮੇਰੇ ਨੇ ਬਹੁਤ ਮੰਦਾ ਹਾਲ ਕਰ ਗਏ ਆ, ਬਾਕੀ ਜਨਾਨੀਆਂ ਦੇ ਸਿਰ ਬੜੇ ਦੋ ਤਿੰਨਾਂ ਚੌਹਾਂ ਦਾ ਸਿਰ ਪਾੜਿਆ।
ਨੁਕਸਾਨ ਕਿੰਨਾ ਕੁ ਹੋ ਗਿਆ ਘਰ ਦਾ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਮੈਨੂੰ ਹੁਣੇ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕੋਈ ਮਨਜੀਤ ਸਿੰਘ ਸਾਂਦਰੇ ਦਾ ਆ, ਜਿਨ੍ਹਾਂ ਦਾ ਪਹਿਲਾਂ ਆਪਸ ਵਿੱਚ ਮੁੰਡਿਆਂ ਮੁੰਡਿਆਂ ਦਾ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਆ ਕੇ ਕੁਝ ਸ਼ਰਾਰਤੀ ਵਿਅਕਤੀਆਂ ਨੇ ਭੰਨਤੋੜ ਕੀਤੀ ਹੈ। ਮੈਂ SHO ਨੂੰ ਵੀ ਹਦਾਇਤ ਕਰ ਦਿੱਤੀ ਹੈ, ਮੌਕੇ ਤੇ ਜਾ ਕੇ ਤਸਦੀਕ ਕਰਕੇ ਜੋ ਕਾਨੂੰਨੀ ਕਾਰਵਾਈ ਆ ਉਹ ਅਮਲ ਦੇ ਵਿੱਚ ਲਿਆਵੇ।
ਸਰ, ਮੀਡੀਆ ਕਵਰੇਜ ਕਰਨ ਦਿਆ ਸੀਗਾ ਉੱਥੇ, ਉਦੋਂ ਵੀ ਮੌਕੇ ਤੇ ਸਰ ਕਾਫੀ ਜਾਣੇ ਆਏ ਆ।
ਹਾਂ, ਮੈਨੂੰ ਤਾਂ ਮਤਲਬ ਕਿ ਇਹ ਤਾਂ ਹੁਣ ਤੁਹਾਡੇ ਵੱਲੋਂ ਧਿਆਨ 'ਚ ਲਿਆਂਦਾ ਗਿਆ ਤੇ ਸਾਡਾ ਕੰਮ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਨਾ। ਮੈਂ SHO ਨੂੰ ਹਦਾਇਤ ਕਰ ਦਿੱਤੀ ਹੈ, ਉਹ ਜਾ ਕੇ ਤਸਦੀਕ ਕਰਕੇ ਤੇ ਇਹਦੀ ਤੁਰੰਤ ਜੋ ਕਾਨੂੰਨੀ ਲੀਗਲ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ।
ਘਰ ਦੇ ਉੱਤੇ ਜੰਮ ਕੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ ਗਈ ਹੈ ਤੇ ਘਰ ਦੇ ਵਿੱਚ ਵੜ ਕੇ ਪ੍ਰਵਾਸੀ ਮਜ਼ਦੂਰਾਂ ਨੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਕੁੱਟਮਾਰ ਕੀਤੀ ਹੈ। ਇਲਜ਼ਾਮ ਲੱਗੇ ਨੇ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ। ਤਰਨਤਾਰਨ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਖਬਰ ਤਾਂ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਹੁਣ ਦੱਸ ਦਈਏ ਕਿ ਤਰਨਤਾਰਨ ਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਪਿੰਡ ਸਾਂਦਰਾ ਦੇ ਵਿੱਚ 5 ਦਰਜਨ ਦੇ ਕਰੀਬ ਹਥਿਆਰਬੰਦ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਵੱਲੋਂ ਇੱਕ ਪੰਜਾਬੀ ਦੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੀ ਭੰਨਤੋੜ ਕੀਤੀ ਗਈ ਹੈ ਤੇ ਇਸ ਵਾਰ ਹਥਿਆਰਾਂ ਦੇ ਨਾਲ 3 ਤੋਂ 4 ਵਿਅਕਤੀਆਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਤੇ ਪ੍ਰਵਾਸੀ ਜਿਨ੍ਹਾਂ ਦੇ ਵੱਲੋਂ ਅਜਿਹੀ ਗੁੰਡਾਗਰਦੀ ਕੀਤੀ ਗਈ ਹੈ ਤਾਂ ਇਹ ਇਲਜ਼ਾਮ ਪੀੜਤ ਪਰਿਵਾਰ ਤੇ ਆਲੇ ਦੁਆਲੇ ਦੇ ਲੋਕਾਂ ਦੇ ਨੇ ਕਿ ਇੱਥੋਂ ਪ੍ਰਵਾਸੀਆਂ ਵੱਲੋਂ ਪਹੁੰਚ ਕੇ ਕੁੱਟਮਾਰ ਕੀਤੀ ਗਈ ਹੈ ਤੇ ਘਰ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਕਈ ਲੋਕ ਜ਼ਖਮੀ ਹੋਏ ਨੇ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਇੱਥੇ ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਜਾਂਦੀ ਹੈ। ਪਿੰਡ ਸਾਂਦਰਾ ਵਿਖੇ ਪ੍ਰਵਾਸੀਆਂ ਨੇ ਘਰ ਦੇ ਵਿੱਚ ਵੜ ਕੇ ਕੁੱਟਮਾਰ ਕੀਤੀ ਹੈ ਤੇ 3 ਤੋਂ 4 ਵਿਅਕਤੀ ਜ਼ਖਮੀ ਹੋ ਚੁੱਕੇ ਨੇ। ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਗਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਕਿ ਇੱਟਾਂ ਰੋੜਿਆਂ ਦੀ ਬਰਸਾਤ ਇੱਥੇ ਕੀਤੀ ਜਾਂਦੀ ਹੈ ਤੇ ਉਹ ਪ੍ਰਵਾਸੀ ਇਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਪ੍ਰਵਾਸੀਆਂ ਦੇ ਵੱਲੋਂ ਦੋ ਜਥੇਦਾਰਾਂ ਦੀਆਂ ਕਿਰਪਾਨਾਂ ਤੇ ਹੋਰ ਜਿਹੜੇ ਕਕਾਰ ਨੇ ਉਹਨਾਂ ਨੂੰ ਵੀ ਉਤਾਰਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਬੇਅਦਬੀ ਵੀ ਕੀਤੀ ਗਈ ਹੈ ਤੇ ਜਿਹੜੇ ਜਥੇਦਾਰ ਨੇ ਉਹਨਾਂ ਬੇਅਦਬੀ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਤਸਵੀਰਾਂ ਵੇਖ ਕੇ ਪਤਾ ਲੱਗ ਰਿਹਾ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇੱਥੇ ਇੱਟਾਂ ਰੋੜਿਆਂ ਨੂੰ ਜੰਮ ਕੇ ਵਰਾਇਆ ਗਿਆ ਤੇ ਹਮਲਾ ਕੀਤਾ ਗਿਆ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ?
ਮੇਰਾ ਨਾਂ ਜੀ ਕੁਲਬੀਰ ਸਿੰਘ ਜਥੇਦਾਰ ਆ ਜੀ, ਸਾਂਦਰਾ ਜੀ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਆ ਜਿਹੜੇ ਆ ਸ੍ਰੀ ਸਾਹਿਬ ਖਾਲੀ ਫੜੀ ਫਿਰਨ ਦੇ ਜੋ ਹੱਥ 'ਚ?
ਫੜੀ ਗੱਲ ਇਹ ਆ ਜੀ, ਵੇਖੋ ਵੀ ਇਹਨਾਂ ਦਾ ਮੁੰਡਿਆਂ ਮੁੰਡਿਆਂ ਦਾ ਕੋਈ ਆਪਸ ਦੀ ਝਗੜਾ ਸੀ ਜੀ। ਅਸੀਂ ਕੰਮਕਾਰ ਵਾਲੇ ਬੰਦੇ ਆ, ਕੰਮ ਤੇ ਚਲੇ ਗਏ ਆ, ਰਾਤ ਆਏ ਆ, ਰਾਤ 11 ਵਜੇ ਮੁੰਡੇ ਗਲ ਪਏ ਆ। ਇਹ ਮੇਰਾ ਗੁਰਭਾਈ ਆ, ਮੈਂ ਛਡਾਉਣਾ ਹੈ, ਇਹਨਾਂ ਮੇਰੇ ਛਡਾਉਂਦਿਆਂ ਛਡਾਉਂਦਿਆਂ ਮੇਰੀ ਵੀ ਦਸਤਾਰ ਲਾਹੀ ਆ। ਫਿਰ ਇਹ ਸਾਡੇ ਗਾਤਰੇ ਜਿਹੜੇ ਉਹ ਸਾਡੇ ਖੜੇ ਆ, ਲਾਹ ਕੇ ਖੜੇ ਆ, ਜਿਹੜੀਆਂ ਕਿਰਪਾਨਾਂ ਸਾਡੀਆਂ ਉਹ ਲਾਹ ਕੇ ਖੜੀਆਂ। ਇਹਨਾਂ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਕਰਕੇ ਗਏ ਆ। 50 ਜਣੇ ਮੁੰਡੇ ਸੀ।
ਕੌਣ ਸੀਗੇ ਬੰਦੇ? ਕੌਣ ਪੰਜਾਬੀ ਸੀ, ਕੌਣ ਸੀ?
ਵੇਖੋ ਜੀ, ਉਹ ਪ੍ਰਵਾਸੀ ਲੋਕ ਹੀ ਜੀ, ਭਈਏ ਲੋਕ ਜੀ।
ਭਈਏ ਸੀ? ਅੱਛਾ।
ਕਿਉਂਕਿ ਉਹ ਜੀ ਰਹਿੰਦੇ ਹੀ ਇੱਥੇ, ਉਹਨਾਂ ਦਾ ਕੰਮਕਾਰ ਸੈੱਟ ਹੋ ਗਿਆ ਹੈ। ਫਿਰ ਸਾਡੀ ਪਿੰਡ ਚੋਂ ਕੋਈ ਸੁਣਵਾਈ ਨਹੀਂ ਕਰਦਾ, ਕੋਈ ਸਰਪੰਚ ਕੋਈ ਪੈਂਚ ਨਹੀਂ ਆ ਜੀ। ਠੀਕ ਹੈ ਜੀ।
ਕੋਈ ਝਗੜਾ ਕਾਹਦਾ, ਕੋਈ ਪੁਰਾਣੀ ਰੰਜਿਸ਼ ਦਾ?
ਨਾ ਜੀ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਗੀ ਇਹਨਾਂ ਦੀ, ਸਿਰਫ ਛੋਟੇ ਛੋਟੇ ਬੱਚਿਆਂ ਤੋਂ ਹੋਈ ਆ ਜੀ। ਬਾਕੀ ਜੀ ਇਹ ਹੁਣ ਵੱਡਿਆਂ ਤੇ ਆਣ ਡਿੱਗੀ ਗੱਲ ਆ। ਠੀਕ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਕਿੱਦਾਂ ਆਏ ਫਿਰ ਇੱਥੇ?
ਵੇਖੋ ਜੀ, ਮੇਰਾ ਘਰ ਨਾਲ ਆ, ਮੇਰਾ ਗੁਰ ਭਾਈ ਆ, ਮੈਂ ਇਹਦੇ ਮਗਰ ਆ ਸਕਦਾ ਹਾਂ। ਠੀਕ ਹੈ ਨਾ।
ਤੇ ਰੌਲਾ ਰੱਪਾ ਸੁਣ ਕੇ ਆਏ ਸੀਗੇ?
ਰੌਲਾ ਇਹਨਾਂ ਨੂੰ ਜਦੋਂ ਹੋ ਗਿਆ ਕਿ ਮਰ ਗਏ ਆ, ਮਰ ਗਏ ਆ। ਆਹ ਕਮਰਾ ਇਹਨਾਂ ਦਾ, ਇਹਨਾਂ ਕਮਰਿਆਂ ਤੇ ਚੜ੍ਹ ਕੇ ਇਹਦੇ ਇਹਨਾਂ ਨੇ ਕਿ ਜਿਹੜੀ ਇਹ ਰੋੜਾ ਚਲਾਉਣ ਦੀ ਸ਼ੁਰੂਆਤ ਕੀਤੀ ਆ। 50 ਜਣੇ ਬੰਦੇ ਹੈਗੇ ਸੀ ਜੀ।
ਆ ਜਿਹੜੇ ਰੋੜੇ ਰਾੜੇ ਜਿਹੜੇ ਖਿਲਰੇ ਆ, ਇਹ ਕਿਹਨਾਂ ਵੱਲੋਂ ਖਿਲਾਰੇ ਗਏ?
ਇਹ ਸਭ ਉਹਨਾਂ ਵੱਲੋਂ, ਦੂਜੀ ਪਾਰਟੀ ਵਾਲਿਆਂ ਵੱਲੋਂ ਖਿਲਾਰੇ ਗਏ। ਭਾਈ ਹਥਿਆਰ ਇਹ ਸੀ ਕਿ ਮੈਂ ਵੀ ਅੰਦਰ ਵੜ ਕੇ ਜਦੋਂ ਇਹਨਾਂ ਨੂੰ ਢੋਹ ਕੇ ਜਿੰਦਰਾ ਮਾਰ ਲਿਆ ਨਾ, ਉਹ ਮੈਨੂੰ ਆਂਦੇ ਸੀ ਕਿ ਤੂੰ ਜਥੇਦਾਰਾ ਬਾਹਰ ਨਿਕਲ, ਤੇਰੇ ਵੀ ਗੋਲੀ ਮਾਰਾਂਗੇ, ਨਹੀਂ ਤੇ ਇਹਨਾਂ ਨੂੰ ਬਾਹਰ ਕੱਢ ਦੇ। ਠੀਕ ਹੈ ਜੀ। ਵੇਖੋ ਜੀ, ਮੈਂ ਡਰਦਿਆਂ ਕਿ ਨੁਕਸਾਨ ਨਾ ਹੋ ਜੇ ਕਿਸੇ ਦਾ, ਇਸੇ ਡਰ ਤੋਂ ਮੈਂ ਇਹਨਾਂ ਨੂੰ ਬਾਹਰ ਕੱਢਿਆ, ਗਾੜੀ ਮੈਂ ਲੱਗਾ। ਫਿਰ ਵੇਖੋ, ਪਹਿਲੇ ਨੰਬਰ ਤੇ ਮੇਰੀ ਦਸਤਾਰ ਲਾਈ ਉਹਨਾਂ ਨੇ, ਫਿਰ ਬਾਹ ਕੇ ਵੀਡੀਓ ਬਣਾਈ, ਫਿਰ ਮੇਰੇ ਆ ਜਿਹੜੇ ਕਕਾਰ ਆ ਇਹ ਸਾਰੇ ਇਹਨਾਂ ਨੇ ਖੋਹ ਕੇ ਖੜੇ ਆ।
ਅੱਛਾ, ਵੀਡੀਓ ਵੀ ਬਣਾ ਕੇ ਲੈ ਕੇ ਗਏ ਆ?
ਹਾਂਜੀ, ਵੀਡੀਓ ਬਣਾ ਕੇ ਲੈ ਗਏ।
ਹੁਣ ਜਿਹੜਾ ਟੋਟਲ
ਮੈਂ ਆਖਿਆ ਸੀ ਇਹਨਾਂ ਨੂੰ ਕਿ ਮੈਂ ਜਥੇਦਾਰ ਬੰਦਾ ਹਾਂ, ਕਿ ਮੇਰੀ ਤੁਸੀਂ ਇਸ ਤਰ੍ਹਾਂ ਬੇਅਦਬੀ ਨਾ ਕਰੋ, ਪਰ ਇਹਨਾਂ ਮੇਰੀ ਬੇਅਦਬੀ ਫੁੱਲ ਰੱਜ ਗਏ।
ਇਹ ਜੀ ਰਾਤ ਮੁੰਡੇ ਆਏ, ਮੁੰਡਿਆਂ ਦੀ ਹੋਈ ਲੜਾਈ ਤੇ ਉਹ ਆਣ ਕੇ ਰਾਤ ਸਾਡੇ ਤੋੜ ਭੰਨ ਕਰਕੇ ਨਾਲ ਡਾਂਗਾ ਸੋਟਾ ਸਾਨੂੰ ਕੁੱਟ ਮਾਰ ਬਹੁਤ ਜ਼ਿਆਦਾ ਕਰ ਗਏ ਜਨਾਨੀਆਂ ਨੇ ਵਿੱਚ ਹੀ ਵਿੱਚ ਸਾਨੂੰ।
ਕੱਲੀਆਂ ਡਾਂਗਾ ਸੋਟੇ ਵੀ, ਹੋਰ ਵੀ ਹਥਿਆਰ ਸੀ?
ਦਾਤਰ ਵੀ, ਪਿਸਤੌਲ ਵੀ, ਆਂਦੇ ਬਾਹਰ ਨਿਕਲੋ ਨਹੀਂ ਤੇ ਗੋਲੀ ਮਾਰਦੇ ਲੱਗੇ, ਫੇਰ ਅਸੀਂ ਬਾਹਰ ਨਿਕਲੇ।
ਕੀ ਮਸਲਾ ਹੈ ਕੀ ਆ ਜਿਹੜੀ ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ? ਕੀ ਪੂਰਾ ਮਾਮਲਾ ਕੀ ਹੈ?
ਪੰਜ
ਕੀ ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ, ਕੋਈ ਝਗੜਾ ਚੱਲਣ ਦਾ?
ਨਹੀਂ, ਪੁਰਾਣੀ ਕੋਈ ਨਹੀਂ ਜੀ, ਉਹ ਜਵਾਕ ਜਵਾਕ ਹੀ ਲੜੇ ਆ ਬਸ, ਬਾਕੀ ਨਹੀਂ ਕੋਈ ਗੱਲ ਵੀ ਜੀ।
ਆਹ ਜਿਹੜੇ ਰੋੜੇ ਰਾੜੇ ਖਿਲਰੇ ਆ, ਇਹ
ਇਹ ਰੋੜੇ ਉਹਨਾਂ ਹੀ ਚਲਾਏ ਜੀ ਸਾਰੇ ਇੱਧਰ ਦੇ ਸਾਡੇ ਕੋਠਿਆਂ ਤੋਂ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ 50 ਜਣੇ ਹੋਣੇ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੀ ਆ ਜੀ।
ਕੀ ਕੰਮ ਕਰਦੇ?
ਕੰਮ ਇਹੋ ਇਸ ਤਰ੍ਹਾਂ ਹੀ ਦਿਹਾੜੀ ਦਾ ਭਾਈ, ਕੋਈ ਜਾਂਦਾ ਇੱਕ ਠੇਕੇਦਾਰ ਆ ਉਹਨਾਂ ਦਾ ਬਾਹਰ ਸੜਕਾਂ ਛੁੜਕਾਂ ਜੀਆਂ ਦਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਤੁਹਾਡੇ?
ਇਹ ਕੋਲ ਸੱਟਾਂ ਵੀ ਬਾਂਹ ਤੋੜ ਕੇ ਮੁੰਡੇ ਮੇਰੇ ਨੇ ਬਹੁਤ ਮੰਦਾ ਹਾਲ ਕਰ ਗਏ ਆ, ਬਾਕੀ ਜਨਾਨੀਆਂ ਦੇ ਸਿਰ ਬੜੇ ਦੋ ਤਿੰਨਾਂ ਚੌਹਾਂ ਦਾ ਸਿਰ ਪਾੜਿਆ।
ਨੁਕਸਾਨ ਕਿੰਨਾ ਕੁ ਹੋ ਗਿਆ ਘਰ ਦਾ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਮੈਨੂੰ ਹੁਣੇ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕੋਈ ਮਨਜੀਤ ਸਿੰਘ ਸਾਂਦਰੇ ਦਾ ਆ, ਜਿਨ੍ਹਾਂ ਦਾ ਪਹਿਲਾਂ ਆਪਸ ਵਿੱਚ ਮੁੰਡਿਆਂ ਮੁੰਡਿਆਂ ਦਾ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਆ ਕੇ ਕੁਝ ਸ਼ਰਾਰਤੀ ਵਿਅਕਤੀਆਂ ਨੇ ਭੰਨ ਤੋੜ ਕੀਤੀ ਹੈ। ਮੈਂ SHO ਨੂੰ ਵੀ ਹਦਾਇਤ ਕਰ ਦਿੱਤੀ ਹੈ, ਮੌਕੇ ਤੇ ਜਾ ਕੇ ਤਸਦੀਕ ਕਰਕੇ ਜੋ ਕਾਨੂੰਨੀ ਕਾਰਵਾਈ ਉਹ ਅਮਲ ਦੇ ਵਿੱਚ ਲਿਆਵੇ।
ਸਰ, ਮੀਡੀਆ ਕਵਰੇਜ ਕਰਨ ਦਿਆ ਸੀਗਾ ਉੱਥੇ, ਉਦੋਂ ਵੀ ਮੌਕੇ ਤੇ ਸਰ ਕਾਫੀ ਜਾਣੇ ਆਏ ਆ।
ਹਾਂ, ਮੈਨੂੰ ਤਾਂ ਮਤਲਬ ਕਿ ਇਹ ਤਾਂ ਹੁਣ ਤੁਹਾਡੇ ਵੱਲੋਂ ਧਿਆਨ 'ਚ ਲਿਆਂਦਾ ਗਿਆ ਤੇ ਸਾਡਾ ਕੰਮ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਨਾ। ਮੈਂ SHO ਨੂੰ ਹਦਾਇਤ ਕਰ ਦਿੱਤੀ ਹੈ, ਉਹ ਜਾ ਕੇ ਤਸਦੀਕ ਕਰਕੇ ਤੇ ਇਹਦੀ ਤੁਰੰਤ ਜੋ ਕਾਨੂੰਨੀ ਲੀਗਲ ਕਾਰਵਾਈ ਆ ਉਹ ਅਮਲ ਦੇ ਵਿੱਚ ਲਿਆਵੇ।
ਘਰ ਦੇ ਉੱਤੇ ਜੰਮ ਕੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ ਗਈ ਹੈ ਤੇ ਘਰ ਦੇ ਵਿੱਚ ਵੜ ਕੇ ਪ੍ਰਵਾਸੀ ਮਜ਼ਦੂਰਾਂ ਨੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਕੁੱਟਮਾਰ ਕੀਤੀ ਹੈ। ਇਲਜ਼ਾਮ ਲੱਗੇ ਨੇ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ। ਤਰਨਤਾਰਨ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਖਬਰ ਤਾਂ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਹੁਣ ਦੱਸ ਦਈਏ ਕਿ ਤਰਨਤਾਰਨ ਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਪਿੰਡ ਸਾਂਦਰਾ ਦੇ ਵਿੱਚ 5 ਦਰਜਨ ਦੇ ਕਰੀਬ ਹਥਿਆਰਬੰਦ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਵੱਲੋਂ ਇੱਕ ਪੰਜਾਬੀ ਦੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੀ ਭੰਨਤੋੜ ਕੀਤੀ ਗਈ ਹੈ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ 3 ਤੋਂ 4 ਵਿਅਕਤੀਆਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਤੇ ਪ੍ਰਵਾਸੀ ਜਿਨ੍ਹਾਂ ਦੇ ਵੱਲੋਂ ਅਜਿਹੀ ਗੁੰਡਾਗਰਦੀ ਕੀਤੀ ਗਈ ਹੈ ਤਾਂ ਇਹ ਇਲਜ਼ਾਮ ਪੀੜਤ ਪਰਿਵਾਰ ਤੇ ਆਲੇ ਦੁਆਲੇ ਦੇ ਲੋਕਾਂ ਦੇ ਨੇ ਕਿ ਇੱਥੋਂ ਪ੍ਰਵਾਸੀਆਂ ਵੱਲੋਂ ਪਹੁੰਚ ਕੇ ਕੁੱਟਮਾਰ ਕੀਤੀ ਗਈ ਹੈ ਤੇ ਘਰ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਕਈ ਲੋਕ ਜ਼ਖਮੀ ਹੋਏ ਨੇ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਇੱਥੇ ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਜਾਂਦੀ ਹੈ। ਪਿੰਡ ਸਾਂਦਰਾ ਵਿਖੇ ਪ੍ਰਵਾਸੀਆਂ ਨੇ ਘਰ ਦੇ ਵਿੱਚ ਵੜ ਕੇ ਕੁੱਟਮਾਰ ਕੀਤੀ ਹੈ ਤੇ 3 ਤੋਂ 4 ਵਿਅਕਤੀ ਜ਼ਖਮੀ ਹੋ ਚੁੱਕੇ ਨੇ। ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਗਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਕਿ ਇੱਟਾਂ ਰੋੜਿਆਂ ਦੀ ਬਰਸਾਤ ਇੱਥੇ ਕੀਤੀ ਜਾਂਦੀ ਹੈ ਤੇ ਉਹ ਪ੍ਰਵਾਸੀ ਇਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਪ੍ਰਵਾਸੀਆਂ ਦੇ ਵੱਲੋਂ ਦੋ ਜਥੇਦਾਰਾਂ ਦੀਆਂ ਕਿਰਪਾਨਾਂ ਤੇ ਹੋਰ ਜਿਹੜੇ ਕਕਾਰ ਨੇ ਉਹਨਾਂ ਨੂੰ ਵੀ ਉਤਾਰਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਬੇਅਦਬੀ ਵੀ ਕੀਤੀ ਗਈ ਹੈ ਤੇ ਜਿਹੜੇ ਜਥੇਦਾਰ ਨੇ ਉਹਨਾਂ ਬੇਅਦਬੀ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਤਸਵੀਰਾਂ ਵੇਖ ਕੇ ਪਤਾ ਲੱਗ ਰਿਹਾ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇੱਥੇ ਇੱਟਾਂ ਰੋੜਿਆਂ ਨੂੰ ਜੰਮ ਕੇ ਵਰਾਇਆ ਗਿਆ ਤੇ ਹਮਲਾ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ?
ਮੇਰਾ ਨਾਮ ਜੀ ਕੁਲਬੀਰ ਸਿੰਘ ਜਥੇਦਾਰ ਆ ਜੀ, ਸਾਂਦਰਾ ਜੀ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਹੈ ਜਿਹੜੇ ਆ ਸ੍ਰੀ ਸਾਹਿਬ ਖਾਲੀ ਫੜੀ ਫਿਰਨ ਦੇ ਜੋ ਹੱਥ 'ਚ?
ਫੜੀ ਗੱਲ ਇਹ ਆ ਜੀ, ਵੇਖੋ ਵੀ ਇਹਨਾਂ ਦਾ ਮੁੰਡਿਆਂ ਮੁੰਡਿਆਂ ਦਾ ਕੋਈ ਆਪਸ ਦੀ ਝਗੜਾ ਸੀ ਜੀ। ਅਸੀਂ ਕੰਮਕਾਰ ਵਾਲੇ ਬੰਦੇ ਆ, ਕੰਮ ਤੇ ਚਲੇ ਗਏ ਆ, ਰਾਤ ਆਏ ਆ, ਰਾਤ 11 ਵਜੇ ਮੁੰਡੇ ਗਲ ਪਏ ਆ। ਇਹ ਮੇਰਾ ਗੁਰਭਾਈ ਆ, ਮੈਂ ਛਡਾਉਣਾ ਆ, ਇਹਨਾਂ ਮੇਰੇ ਛਡਾਉਂਦਿਆਂ ਛਡਾਉਂਦਿਆਂ ਮੇਰੀ ਵੀ ਦਸਤਾਰ ਲਾਹੀ ਆ। ਫਿਰ ਇਹ ਸਾਡੇ ਗਾਤਰੇ ਜਿਹੜੇ ਉਹ ਸਾਡੇ ਖੜੇ ਆ, ਲਾਹ ਕੇ ਖੜੇ ਆ, ਜਿਹੜੀਆਂ ਕਿਰਪਾਨਾਂ ਸਾਡੀਆਂ ਉਹ ਲਾਹ ਕੇ ਖੜੀਆਂ। ਇਹਨਾਂ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਕਰਕੇ ਗਏ ਆ। 50 ਜਣੇ ਮੁੰਡੇ ਸੀ। ਫਿਰ
ਕੌਣ ਸੀਗੇ ਬੰਦੇ? ਕੌਣ ਪੰਜਾਬੀ ਸੀ, ਕੌਣ ਸੀ?
ਵੇਖੋ ਜੀ, ਉਹ ਪ੍ਰਵਾਸੀ ਲੋਕ ਹੀ ਜੀ, ਭਈਏ ਲੋਕ ਜੀ, ਕਿਉਂਕਿ ਉਹ ਜੀ ਰਹਿੰਦੇ ਹੀ ਇੱਥੇ, ਉਹਨਾਂ ਦਾ ਕੰਮਕਾਰ ਸੈੱਟ ਹੋ ਗਿਆ ਹੈ।
ਭਈਏ ਸੀ? ਅੱਛਾ।
ਫਿਰ ਸਾਡੀ ਪਿੰਡ ਚੋਂ ਕੋਈ ਸੁਣਵਾਈ ਨਹੀਂ ਕਰਦਾ, ਕੋਈ ਸਰਪੰਚ ਕੋਈ ਪੈਂਚ ਨਹੀਂ ਆ ਜੀ। ਠੀਕ ਹੈ ਜੀ।
ਕੋਈ ਝਗੜਾ ਕਾਹਦਾ? ਕੋਈ ਪੁਰਾਣੀ ਰੰਜਿਸ਼ ਦਾ?
ਨਾ ਜੀ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਗੀ ਇਹਨਾਂ ਦੀ, ਸਿਰਫ ਛੋਟੇ ਛੋਟੇ ਬੱਚਿਆਂ ਤੋਂ ਹੋਈ ਆ ਜੀ।
ਬਾਕੀ ਜੀ ਇਹ ਹੁਣ ਵੱਡਿਆਂ ਧਿਆਨ ਡਿੱਗੀ ਗੱਲ ਆ। ਠੀਕ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਕਿੱਦਾਂ ਆਏ ਫਿਰ ਇੱਥੇ?
ਵੇਖੋ ਜੀ, ਮੇਰਾ ਘਰ ਨਾਲ ਆ, ਮੇਰਾ ਗੁਰ ਭਾਈ ਆ, ਮੈਂ ਇਹਦੇ ਮਗਰ ਆ ਸਕਦਾ ਹਾਂ, ਠੀਕ ਹੈ ਨਾ।
ਤੇ ਰੌਲਾ ਰੱਪਾ ਸੁਣ ਕੇ ਆਏ ਸੀਗੇ?
ਰੌਲਾ ਇਹਨਾਂ ਨੂੰ ਜਦੋਂ ਹੋ ਗਿਆ ਕਿ ਮਰ ਗਏ ਆ, ਮਰ ਗਏ ਆ। ਆਹ ਕਮਰਾ ਇਹਨਾਂ ਦਾ, ਇਹਨਾਂ ਕਮਰਿਆਂ ਤੇ ਚੜ੍ਹ ਕੇ ਇਹਦੇ ਇਹਨਾਂ ਨੇ ਕਿ ਜਿਹੜੀ ਇੱਟ ਰੋੜਾ ਚਲਾਉਣ ਦੀ ਸ਼ੁਰੂਆਤ ਕੀਤੀ ਆ। 50 ਜਣੇ ਬੰਦੇ ਹੈਗੇ ਸੀ ਜੀ।
ਆ ਜਿਹੜੇ ਰੋੜੇ ਰਾੜੇ ਜਿਹੜੇ ਖਿਲਰੇ ਆ, ਇਹ ਕਿੰਨਾ ਲੋਕ ਖਿਲਾਰੇ ਗਏ?
ਇਹ ਸਭ ਉਹਨਾਂ ਵੱਲੋਂ, ਦੂਜੀ ਪਾਰਟੀ ਵਾਲਿਆਂ ਵੱਲੋਂ ਖਿਲਾਰੇ ਗਏ। ਭਾਈ ਹਥਿਆਰ ਇਹ ਸੀ ਕਿ ਮੈਂ ਵੀ ਅੰਦਰ ਵੜ ਕੇ ਜਦੋਂ ਇਹਨਾਂ ਨੂੰ ਢੋ ਕੇ ਜਿੰਦਰਾ ਮਾਰ ਲਿਆ ਨਾ, ਉਹ ਮੈਨੂੰ ਆਂਦੇ ਸੀ ਕਿ ਤੂੰ ਜਥੇਦਾਰਾ ਬਾਹਰ ਨਿਕਲ, ਤੇਰੇ ਵੀ ਗੋਲੀ ਮਾਰਾਂਗੇ, ਨਹੀਂ ਤੇ ਇਹਨਾਂ ਨੂੰ ਬਾਹਰ ਕੱਢ ਦੇ। ਠੀਕ ਹੈ ਜੀ। ਵੇਖੋ ਜੀ, ਮੈਂ ਡਰਦਿਆਂ ਕਿ ਨੁਕਸਾਨ ਨਾ ਹੋ ਜੇ ਕਿਸੇ ਦਾ, ਇਸੇ ਡਰ ਤੋਂ ਮੈਂ ਇਹਨਾਂ ਨੂੰ ਬਾਹਰ ਕੱਢਿਆ। ਗਾੜੀ ਮੈਂ ਲੱਗਾ ਏਂ। ਫਿਰ ਵੇਖੋ, ਪਹਿਲੇ ਨੰਬਰ ਤੇ ਮੇਰੀ ਦਸਤਾਰ ਲਾਈ ਉਹਨਾਂ ਨੇ, ਫਿਰ ਬਾਹ ਕੇ ਵੀਡੀਓ ਬਣਾਈ, ਫਿਰ ਮੇਰੇ ਆ ਜਿਹੜੇ ਕਕਾਰ ਆ, ਇਹ ਸਾਰੇ ਇਹਨਾਂ ਨੇ ਖੋਹ ਕੇ ਖੜੇ ਆ।
ਅੱਛਾ, ਵੀਡੀਓ ਵੀ ਬਣਾ ਕੇ ਲੈ ਕੇ ਗਏ ਆ?
ਹਾਂਜੀ, ਵੀਡੀਓ ਬਣਾ ਕੇ ਲੈ ਗਏ।
ਹੁਣ ਜਿਹੜਾ ਟੋਟਲ
ਮੈਂ ਆਖਿਆ ਸੀ ਇਹਨਾਂ ਨੂੰ ਕਿ ਮੈਂ ਜਥੇਦਾਰ ਬੰਦਾ ਹਾਂ, ਕਿ ਮੇਰੀ ਤੁਸੀਂ ਇਸ ਤਰ੍ਹਾਂ ਬੇਅਦਬੀ ਨਾ ਕਰੋ, ਪਰ ਇਹਨਾਂ ਮੇਰੀ ਬੇਅਦਬੀ ਫੁੱਲ ਰੱਜ ਗਏ।
ਇਹ ਜੀ ਰਾਤ ਮੁੰਡੇ ਆਏ, ਮੁੰਡਿਆਂ ਦੀ ਹੋਈ ਲੜਾਈ ਤੇ ਉਹ ਆਣ ਕੇ ਰਾਤ ਸਾਡੇ ਤੋੜ ਭੰਨ ਕਰਕੇ ਨਾਲ ਡਾਂਗਾ ਸੋਟਾ ਸਾਨੂੰ ਕੁੱਟ ਮਾਰ ਬਹੁਤ ਜ਼ਿਆਦਾ ਕਰ ਗਏ ਜਨਾਨੀਆਂ ਨੇ ਵਿੱਚ ਹੀ ਵਿੱਚ ਸਾਨੂੰ।
ਕੱਲੀਆਂ ਡਾਂਗਾ ਸੋਟੇ ਵੀ, ਹੋਰ ਵੀ ਹਥਿਆਰ ਸੀ?
ਦਾਤਰ ਵੀ, ਪਿਸਤੌਲ ਵੀ, ਆਂਦੇ ਬਾਹਰ ਨਿਕਲੋ ਨਹੀਂ ਤੇ ਗੋਲੀ ਮਾਰਦੇ ਲੱਗੇ, ਫੇਰ ਅਸੀਂ ਬਾਹਰ ਨਿਕਲੇ।
ਕੀ ਮਸਲਾ ਹੈ ਕੀ ਆ ਜਿਹੜੀ ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ? ਕੀ ਪੂਰਾ ਮਾਮਲਾ ਕੀ ਹੈ?
ਪੰਜ
ਕੀ ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ, ਕੋਈ ਝਗੜਾ ਚੱਲਦਾ?
ਨਹੀਂ ਨਹੀਂ, ਪੁਰਾਣੀ ਕੋਈ ਨਹੀਂ ਜੀ, ਉਹ ਜਵਾਕ ਜਵਾਕ ਹੀ ਲੜੇ ਆ ਬਸ, ਬਾਕੀ ਨਹੀਂ ਕੋਈ ਗੱਲ ਵੀ ਜੀ।
ਆਹ ਜਿਹੜੇ ਰੋੜੇ ਰਾੜੇ ਖਿਲਰੇ ਆ ਇਹ
ਇਹ ਰੋੜੇ ਉਹਨਾਂ ਹੀ ਚਲਾਏ ਜੀ ਸਾਰੇ ਇੱਧਰ ਦੇ ਸਾਡੇ ਕੋਠਿਆਂ ਤੋਂ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ 50 ਜਣੇ ਹੋਣੇ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੀ ਆ ਜੀ।
ਕੀ ਕੰਮ ਕਰਦੇ?
ਕੰਮ ਇਹੋ ਇਸ ਤਰ੍ਹਾਂ ਹੀ ਦਿਹਾੜੀ ਦਾ ਭਾਈ, ਕੋਈ ਜਾਂਦਾ ਇੱਕ ਠੇਕੇਦਾਰ ਆ ਉਹਨਾਂ ਦਾ ਬਾਹਰ ਸੜਕਾਂ ਛੁੜਕਾਂ ਜੀਆਂ ਦਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਤੁਹਾਡੇ?
ਇਹ ਬਿਲਕੁਲ ਸੱਟਾਂ ਮੇਰੀਆਂ ਬਾਂਹ ਤੋੜ ਕੇ ਮੁੰਡੇ ਮੇਰੇ ਨੇ ਬਹੁਤ ਮੰਦਾ ਹਾਲ ਕਰ ਗਏ ਆ, ਬਾਕੀ ਜਨਾਨੀਆਂ ਦੇ ਸਿਰ ਵੜੇ ਦੋ ਤਿੰਨਾਂ ਚੌਹਾਂ ਦਾ ਸਿਰ ਪਾੜਿਆ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਘਰ ਦਾ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਮੈਨੂੰ ਹੁਣੇ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕੋਈ ਮਨਜੀਤ ਸਿੰਘ ਸਾਂਦਰੇ ਦਾ ਆ, ਜਿਨ੍ਹਾਂ ਦਾ ਪਹਿਲਾਂ ਆਪਸ ਵਿੱਚ ਮੁੰਡਿਆਂ ਮੁੰਡਿਆਂ ਦਾ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਆ ਕੇ ਕੁਝ ਸ਼ਰਾਰਤੀ ਵਿਅਕਤੀਆਂ ਨੇ ਭੰਨਤੋੜ ਕੀਤੀ ਹੈ। ਮੈਂ SHO ਨੂੰ ਵੀ ਹਦਾਇਤ ਕਰ ਦਿੱਤੀ ਹੈ, ਮੌਕੇ ਤੇ ਜਾ ਕੇ ਤਸਦੀਕ ਕਰਕੇ ਜੋ ਕਾਨੂੰਨੀ ਕਾਰਵਾਈ ਉਹ ਅਮਲ ਦੇ ਵਿੱਚ ਲਿਆਵੇ।
ਸਰ, ਮੀਡੀਆ ਕਵਰੇਜ ਕਰਨ ਦਿਆ ਸੀਗਾ ਉੱਥੇ, ਉਦੋਂ ਵੀ ਮੌਕੇ ਤੇ ਸਰ ਕਾਫੀ ਜਾਣੇ ਆਏ ਆ।
ਹਾਂ, ਮੈਨੂੰ ਤਾਂ ਮਤਲਬ ਕਿ ਇਹ ਤਾਂ ਹੁਣ ਤੁਹਾਡੇ ਵੱਲੋਂ ਧਿਆਨ 'ਚ ਲਿਆਂਦਾ ਗਿਆ ਤੇ ਸਾਡਾ ਕੰਮ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਨਾ। ਮੈਂ SHO ਨੂੰ ਹਦਾਇਤ ਕਰ ਦਿੱਤੀ ਹੈ, ਉਹ ਜਾ ਕੇ ਤਸਦੀਕ ਕਰਕੇ ਤੇ ਇਹਦੀ ਤੁਰੰਤ ਜੋ ਕਾਨੂੰਨੀ ਲੀਗਲ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ।
ਘਰ ਦੇ ਉੱਤੇ ਜੰਮ ਕੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ ਗਈ ਹੈ ਤੇ ਘਰ ਦੇ ਵਿੱਚ ਵੜ ਕੇ ਪ੍ਰਵਾਸੀ ਮਜ਼ਦੂਰਾਂ ਨੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਕੁੱਟਮਾਰ ਕੀਤੀ ਹੈ। ਇਲਜ਼ਾਮ ਲੱਗੇ ਨੇ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ। ਤਰਨਤਾਰਨ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਖਬਰ ਤਾਂ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਹੁਣ ਦੱਸ ਦਈਏ ਕਿ ਤਰਨਤਾਰਨ ਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਪਿੰਡ ਸਾਂਦਰਾ ਦੇ ਵਿੱਚ 5 ਦਰਜਨ ਦੇ ਕਰੀਬ ਹਥਿਆਰਬੰਦ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਵੱਲੋਂ ਇੱਕ ਪੰਜਾਬੀ ਦੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੀ ਭੰਨਤੋੜ ਕੀਤੀ ਗਈ ਹੈ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ 3 ਤੋਂ 4 ਵਿਅਕਤੀਆਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਹੈ ਤੇ ਪ੍ਰਵਾਸੀ ਜਿਨ੍ਹਾਂ ਦੇ ਵੱਲੋਂ ਅਜਿਹੀ ਗੁੰਡਾਗਰਦੀ ਕੀਤੀ ਗਈ ਹੈ, ਤਾਂ ਇਹ ਇਲਜ਼ਾਮ ਪੀੜਤ ਪਰਿਵਾਰ ਤੇ ਆਲੇ ਦੁਆਲੇ ਦੇ ਲੋਕਾਂ ਦੇ ਨੇ ਕਿ ਇੱਥੋਂ ਪ੍ਰਵਾਸੀਆਂ ਵੱਲੋਂ ਪਹੁੰਚ ਕੇ ਕੁੱਟਮਾਰ ਕੀਤੀ ਗਈ ਹੈ ਤੇ ਘਰ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਕਈ ਲੋਕ ਜ਼ਖਮੀ ਹੋਏ ਨੇ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਇੱਥੇ ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਜਾਂਦੀ ਹੈ। ਪਿੰਡ ਸਾਂਦਰਾ ਵਿਖੇ ਪ੍ਰਵਾਸੀਆਂ ਨੇ ਘਰ ਦੇ ਵਿੱਚ ਵੜ ਕੇ ਕੁੱਟਮਾਰ ਕੀਤੀ ਹੈ ਤੇ 3 ਤੋਂ 4 ਵਿਅਕਤੀ ਜ਼ਖਮੀ ਹੋ ਚੁੱਕੇ ਨੇ। ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਗਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਕਿ ਇੱਟਾਂ ਰੋੜਿਆਂ ਦੀ ਬਰਸਾਤ ਇੱਥੇ ਕੀਤੀ ਜਾਂਦੀ ਹੈ ਤੇ ਉਹ ਪ੍ਰਵਾਸੀ ਇਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਪ੍ਰਵਾਸੀਆਂ ਦੇ ਵੱਲੋਂ ਦੋ ਜਥੇਦਾਰਾਂ ਦੀਆਂ ਕਿਰਪਾਨਾਂ ਤੇ ਹੋਰ ਜਿਹੜੇ ਕਕਾਰ ਨੇ ਉਹਨਾਂ ਨੂੰ ਵੀ ਉਤਾਰਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਬੇਅਦਬੀ ਵੀ ਕੀਤੀ ਗਈ ਹੈ ਤੇ ਜਿਹੜੇ ਜਥੇਦਾਰ ਨੇ ਉਹਨਾਂ ਬੇਅਦਬੀ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਤਸਵੀਰਾਂ ਵੇਖ ਕੇ ਪਤਾ ਲੱਗ ਰਿਹਾ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇੱਥੇ ਇੱਟਾਂ ਰੋੜਿਆਂ ਨੂੰ ਜੰਮ ਕੇ ਵਰਾਇਆ ਗਿਆ ਤੇ ਹਮਲਾ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ?
ਮੇਰਾ ਨਾਮ ਜੀ ਕੁਲਬੀਰ ਸਿੰਘ ਜਥੇਦਾਰ ਆ ਜੀ, ਸਾਂਦਰਾ ਜੀ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਹੈ ਜਿਹੜੇ ਆ ਸ੍ਰੀ ਸਾਹਿਬ ਖਾਲੀ ਫੜੀ ਫਿਰਨ ਦੇ ਜੋ ਹੱਥ 'ਚ?
ਫੜੀ ਗੱਲ ਇਹ ਆ ਜੀ, ਵੇਖੋ ਵੀ ਇਹਨਾਂ ਦਾ ਮੁੰਡਿਆਂ ਮੁੰਡਿਆਂ ਦਾ ਕੋਈ ਆਪਸ ਦੀ ਝਗੜਾ ਸੀ ਜੀ। ਅਸੀਂ ਕੰਮਕਾਰ ਵਾਲੇ ਬੰਦੇ ਆ, ਕੰਮ ਤੇ ਚਲੇ ਗਏ ਆ, ਰਾਤ ਆਏ ਆ, ਰਾਤ 11 ਵਜੇ ਮੁੰਡੇ ਗਲ ਪਏ ਆ। ਇਹ ਮੇਰਾ ਗੁਰ ਭਾਈ ਆ, ਮੈਂ ਛਡਾਉਣਾ ਆ, ਇਹਨਾਂ ਮੇਰੇ ਛਡਾਉਂਦਿਆਂ ਛਡਾਉਂਦਿਆਂ ਮੇਰੀ ਵੀ ਦਸਤਾਰ ਲਾਹੀ ਆ। ਫਿਰ ਇਹ ਸਾਡੇ ਗਾਤਰੇ ਜਿਹੜੇ ਉਹ ਸਾਡੇ ਖੜੇ ਆ, ਲਾਹ ਕੇ ਖੜੇ ਆ, ਜਿਹੜੀਆਂ ਕਿਰਪਾਨਾਂ ਸਾਡੀਆਂ ਉਹ ਲਾਹ ਕੇ ਖੜੀਆਂ। ਇਹਨਾਂ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਕਰਕੇ ਗਏ ਆ। 50 ਜਣੇ ਮੁੰਡੇ ਸੀ। ਫਿਰ
ਕੌਣ ਸੀਗੇ ਬੰਦੇ? ਕੌਣ ਪੰਜਾਬੀ ਸੀ, ਕੌਣ ਸੀ?
ਵੇਖੋ ਜੀ, ਉਹ ਪ੍ਰਵਾਸੀ ਲੋਕ ਹੀ ਜੀ, ਭਈਏ ਲੋਕ ਜੀ, ਕਿਉਂਕਿ ਉਹ ਜੀ ਰਹਿੰਦੇ ਹੀ ਇੱਥੇ, ਉਹਨਾਂ ਦਾ ਕੰਮਕਾਰ ਸੈੱਟ ਹੋ ਗਿਆ ਹੈ।
ਭਈਏ ਸੀ? ਅੱਛਾ।
ਫਿਰ ਸਾਡੀ ਪਿੰਡ ਚੋਂ ਕੋਈ ਸੁਣਵਾਈ ਨਹੀਂ ਕਰਦਾ, ਕੋਈ ਸਰਪੰਚ ਕੋਈ ਪੈਂਚ ਨਹੀਂ ਆ ਜੀ। ਠੀਕ ਹੈ ਜੀ।
ਕੋਈ ਝਗੜਾ ਕਾਹਦਾ, ਕੋਈ ਪੁਰਾਣੀ ਰੰਜਿਸ਼ ਦਾ?
ਨਾ ਜੀ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਗੀ ਇਹਨਾਂ ਦੀ, ਸਿਰਫ ਛੋਟੇ ਛੋਟੇ ਬੱਚਿਆਂ ਤੋਂ ਹੋਈ ਆ ਜੀ। ਬਾਕੀ ਜੀ ਇਹ ਹੁਣ ਵੱਡਿਆਂ ਤੇ ਆਣ ਡਿੱਗੀ ਗੱਲ ਆ। ਠੀਕ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਕਿੱਦਾਂ ਆਏ ਫਿਰ ਇੱਥੇ?
ਵੇਖੋ ਜੀ, ਮੇਰਾ ਘਰ ਨਾਲ ਆ, ਮੇਰਾ ਗੁਰ ਭਾਈ ਆ, ਮੈਂ ਇਹਦੇ ਮਗਰ ਆ ਸਕਦਾ ਹਾਂ। ਠੀਕ ਹੈ ਨਾ।
ਤੇ ਰੌਲਾ ਰੱਪਾ ਸੁਣ ਕੇ ਆਏ ਸੀ?
ਰੌਲਾ ਇਹਨਾਂ ਨੂੰ ਜਦੋਂ ਹੋ ਗਿਆ ਕਿ ਮਰ ਗਏ ਆ, ਮਰ ਗਏ ਆ। ਆਹ ਕਮਰਾ ਇਹਨਾਂ ਦਾ, ਇਹਨਾਂ ਕਮਰਿਆਂ ਤੇ ਚੜ੍ਹ ਕੇ ਇਹਦੇ ਇਹਨਾਂ ਨੇ ਕਿ ਜਿਹੜੀ ਇੱਟ ਰੋੜਾ ਚਲਾਉਣ ਦੀ ਸ਼ੁਰੂਆਤ ਕੀਤੀ ਆ। 50 ਜਣੇ ਬੰਦੇ ਹੈਗੇ ਸੀ ਜੀ।
ਆ ਜਿਹੜੇ ਰੋੜੇ ਰਾੜੇ ਜਿਹੜੇ ਖਿਲਰੇ ਆ, ਇਹ ਕਿਹਨਾਂ ਵੱਲੋਂ ਖਿਲਾਰੇ ਗਏ?
ਇਹ ਸਭ ਉਹਨਾਂ ਵੱਲੋਂ ਦੂਜੀ ਪਾਰਟੀ ਵਾਲਿਆਂ ਵੱਲੋਂ ਖਿਲਾਰੇ ਗਏ। ਭਾਈ ਹਥਿਆਰ ਇਹ ਸੀ ਕਿ ਮੈਂ ਵੀ ਅੰਦਰ ਵੜ ਕੇ ਜਦੋਂ ਇਹਨਾਂ ਨੂੰ ਢੋ ਕੇ ਜਿੰਦਰਾ ਮਾਰ ਲਿਆ ਨਾ, ਉਹ ਮੈਨੂੰ ਆਂਦੇ ਸੀ ਕਿ ਤੂੰ ਜਥੇਦਾਰਾ ਬਾਹਰ ਨਿਕਲ, ਤੇਰੇ ਵੀ ਗੋਲੀ ਮਾਰਾਂਗੇ, ਨਹੀਂ ਤੇ ਇਹਨਾਂ ਨੂੰ ਬਾਹਰ ਕੱਢ ਦੇ। ਠੀਕ ਹੈ ਜੀ। ਵੇਖੋ ਜੀ, ਮੈਂ ਡਰਦਿਆਂ ਕਿ ਨੁਕਸਾਨ ਨਾ ਹੋ ਜੇ ਕਿਸੇ ਦਾ, ਇਸੇ ਡਰ ਤੋਂ ਮੈਂ ਇਹਨਾਂ ਨੂੰ ਬਾਹਰ ਕੱਢਿਆ। ਗਾੜੀ ਮੈਂ ਲੱਗਾ ਏਂ। ਫਿਰ ਵੇਖੋ, ਪਹਿਲੇ ਨੰਬਰ ਤੇ ਮੇਰੀ ਦਸਤਾਰ ਲਾਈ ਉਹਨਾਂ ਨੇ, ਫਿਰ ਬਾਹ ਕੇ ਵੀਡੀਓ ਬਣਾਈ, ਫਿਰ ਮੇਰੇ ਆ ਜਿਹੜੇ ਕਕਾਰ ਆ, ਇਹ ਸਾਰੇ ਇਹਨਾਂ ਨੇ ਖੋਹ ਕੇ ਖੜੇ ਆ।
ਅੱਛਾ, ਵੀਡੀਓ ਵੀ ਬਣਾ ਕੇ ਲੈ ਕੇ ਗਏ?
ਹਾਂਜੀ, ਵੀਡੀਓ ਵੀ ਬਣਾ ਕੇ ਲੈ ਗਏ।
ਹੁਣ ਜਿਹੜਾ ਟੋਟਲ
ਮੈਂ ਆਖਿਆ ਸੀ ਇਹਨਾਂ ਨੂੰ ਕਿ ਮੈਂ ਜਥੇਦਾਰ ਬੰਦਾ ਹਾਂ, ਕਿ ਮੇਰੀ ਤੁਸੀਂ ਇਸ ਤਰ੍ਹਾਂ ਬੇਅਦਬੀ ਨਾ ਕਰੋ, ਪਰ ਇਹਨਾਂ ਮੇਰੀ ਬੇਅਦਬੀ ਫੁੱਲ ਰੱਜ ਗਏ।
ਇਹ ਜੀ ਰਾਤ ਮੁੰਡੇ ਆਏ, ਮੁੰਡਿਆਂ ਦੀ ਹੋਈ ਲੜਾਈ ਤੇ ਉਹ ਆਣ ਕੇ ਰਾਤ ਸਾਡੇ ਤੋੜ ਭੰਨ ਕਰਕੇ ਨਾਲ ਡਾਂਗਾ ਸੋਟਾ ਸਾਨੂੰ ਕੁੱਟਮਾਰ ਬਹੁਤ ਜ਼ਿਆਦਾ ਕਰ ਗਏ ਜਨਾਨੀਆਂ ਨੇ ਵਿੱਚ ਹੀ ਵਿੱਚ ਸਾਨੂੰ।
ਕੱਲੀਆਂ ਡਾਂਗਾ ਸੋਟੇ ਵੀ, ਹੋਰ ਵੀ ਹਥਿਆਰ ਸੀ?
ਦਾਤਰ ਵੀ, ਪਿਸਤੌਲ ਵੀ, ਆਂਦੇ ਬਾਹਰ ਨਿਕਲੋ ਨਹੀਂ ਤੇ ਗੋਲੀ ਮਾਰਦੇ ਲੱਗੇ, ਫੇਰ ਅਸੀਂ ਬਾਹਰ ਨਿਕਲੇ।
ਕੀ ਮਸਲਾ ਹੈ ਕੀ ਆ ਜਿਹੜੀ ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ? ਕੀ ਪੂਰਾ ਮਾਮਲਾ ਕੀ ਹੈ?
ਪੰਜ।
ਕੀ ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ, ਕੋਈ ਝਗੜਾ ਚੱਲਦਾ?
ਨਹੀਂ ਨਹੀਂ, ਪੁਰਾਣੀ ਕੋਈ ਨਹੀਂ ਜੀ, ਉਹ ਜਵਾਕ ਜਵਾਕ ਹੀ ਲੜੇ ਆ ਬਸ, ਬਾਕੀ ਨਹੀਂ ਕੋਈ ਗੱਲ ਵੀ ਜੀ।
ਆੜੇ ਰੋੜੇ ਰਾੜੇ ਖਿਲ ਰਹੇ ਆ ਇਹ?
ਇਹ ਰੋੜੇ ਉਹਨਾਂ ਹੀ ਚਲਾਏ ਜੀ ਸਾਰੇ ਇੱਧਰ ਦੇ ਸਾਡੇ ਕੋਠਿਆਂ ਤੋਂ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ 50 ਜਣੇ ਹੋਣੇ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੀ ਆ ਜੀ।
ਕੀ ਕੰਮ ਕਰਦੇ?
ਕੰਮ ਇਹੋ ਇਸ ਤਰ੍ਹਾਂ ਹੀ ਦਿਹਾੜੀ ਦੇ ਭਾਈ, ਕੋਈ ਜਾਂਦਾ ਇੱਕ ਠੇਕੇਦਾਰ ਆ ਉਹਨਾਂ ਦਾ ਬਾਹਰ ਸੜਕਾਂ ਛੁੜਕਾਂ ਜੀਆਂ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਤੁਹਾਡੇ?
ਇਹ ਬਿਲਕੁਲ ਸੱਟਾਂ ਵੀ ਆ, ਬਾਂਹ ਤੋੜ ਕੇ ਮੁੰਡੇ ਮੇਰੇ ਨੇ ਬਹੁਤ ਮੰਦਾ ਹਾਲ ਕਰ ਗਏ ਆ, ਬਾਕੀ ਜਨਾਨੀਆਂ ਦੇ ਸਿਰ ਵੜੇ ਦੋ ਤਿੰਨਾਂ ਚੌਹਾਂ ਦਾ ਸਿਰ ਪਾੜਿਆ।
ਤੇ ਨੁਕਸਾਨ ਨੁਕਸਾਨ ਕਿੰਨਾ ਕੁ ਹੋ ਗਿਆ ਘਰ ਦਾ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਮੈਨੂੰ ਹੁਣੇ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕੋਈ ਮਨਜੀਤ ਸਿੰਘ ਸਾਂਦਰੇ ਦਾ ਆ, ਜਿਨ੍ਹਾਂ ਦਾ ਪਹਿਲਾਂ ਆਪਸ ਵਿੱਚ ਮੁੰਡਿਆਂ ਮੁੰਡਿਆਂ ਦਾ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਆ ਕੇ ਕੁਝ ਸ਼ਰਾਰਤੀ ਵਿਅਕਤੀਆਂ ਨੇ ਭੰਨਤੋੜ ਕੀਤੀ ਹੈ। ਮੈਂ SHO ਨੂੰ ਵੀ ਹਦਾਇਤ ਕਰ ਦਿੱਤੀ ਹੈ, ਮੌਕੇ ਤੇ ਜਾ ਕੇ ਤਸਦੀਕ ਕਰਕੇ ਜੋ ਕਾਨੂੰਨੀ ਕਾਰਵਾਈ ਆ ਉਹ ਅਮਲ ਦੇ ਵਿੱਚ ਲਿਆਵੇ।
ਸਰ, ਮੀਡੀਆ ਕਵਰੇਜ ਕਰਨ ਦਿਆ ਸੀਗਾ ਉੱਥੇ, ਉਦੋਂ ਵੀ ਮੌਕੇ ਤੇ ਸਰ ਕਾਫੀ ਜਾਣੇ ਆਏ ਆ।
ਹਾਂ, ਮੈਨੂੰ ਤਾਂ ਮਤਲਬ ਕਿ ਇਹ ਤਾਂ ਹੁਣ ਤੁਹਾਡੇ ਵੱਲੋਂ ਧਿਆਨ 'ਚ ਲਿਆਂਦਾ ਗਿਆ ਤੇ ਸਾਡਾ ਕੰਮ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਨਾ। ਮੈਂ SHO ਨੂੰ ਹਦਾਇਤ ਕਰ ਦਿੱਤੀ ਹੈ, ਉਹ ਜਾ ਕੇ ਤਸਦੀਕ ਕਰਕੇ ਤੇ ਇਹਦੀ ਤੁਰੰਤ ਜੋ ਕਾਨੂੰਨੀ ਲੀਗਲ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ।
ਘਰ ਦੇ ਉੱਤੇ ਜੰਮ ਕੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ ਗਈ ਹੈ ਤੇ ਘਰ ਦੇ ਵਿੱਚ ਵੜ ਕੇ ਪ੍ਰਵਾਸੀ ਮਜ਼ਦੂਰਾਂ ਨੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਕੁੱਟਮਾਰ ਕੀਤੀ ਹੈ। ਇਲਜ਼ਾਮ ਲੱਗੇ ਨੇ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ। ਤਰਨਤਾਰਨ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਖਬਰ ਤਾਂ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਹੁਣ ਦੱਸ ਦਈਏ ਕਿ ਤਰਨਤਾਰਨ ਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਪਿੰਡ ਸਾਂਦਰਾ ਦੇ ਵਿੱਚ 5 ਦਰਜਨ ਦੇ ਕਰੀਬ ਹਥਿਆਰਬੰਦ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਵੱਲੋਂ ਇੱਕ ਪੰਜਾਬੀ ਦੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੀ ਭੰਨਤੋੜ ਕੀਤੀ ਗਈ ਹੈ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ 3 ਤੋਂ 4 ਵਿਅਕਤੀਆਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਤੇ ਪ੍ਰਵਾਸੀ ਜਿਨ੍ਹਾਂ ਦੇ ਵੱਲੋਂ ਅਜਿਹੀ ਗੁੰਡਾਗਰਦੀ ਕੀਤੀ ਗਈ ਹੈ ਤਾਂ ਇਹ ਇਲਜ਼ਾਮ ਪੀੜਤ ਪਰਿਵਾਰ ਤੇ ਆਲੇ ਦੁਆਲੇ ਦੇ ਲੋਕਾਂ ਦੇ ਨੇ ਕਿ ਇੱਥੋਂ ਪ੍ਰਵਾਸੀਆਂ ਵੱਲੋਂ ਪਹੁੰਚ ਕੇ ਕੁੱਟਮਾਰ ਕੀਤੀ ਗਈ ਹੈ ਤੇ ਘਰ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਕਈ ਲੋਕ ਜ਼ਖਮੀ ਹੋਏ ਨੇ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਇੱਥੇ ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਜਾਂਦੀ ਹੈ। ਪਿੰਡ ਸਾਂਦਰਾ ਵਿਖੇ ਪ੍ਰਵਾਸੀਆਂ ਨੇ ਘਰ ਦੇ ਵਿੱਚ ਵੜ ਕੇ ਕੁੱਟਮਾਰ ਕੀਤੀ ਹੈ ਤੇ ਤਿੰਨ ਤੋਂ ਚਾਰ ਵਿਅਕਤੀ ਜ਼ਖਮੀ ਹੋ ਚੁੱਕੇ ਨੇ। ਘਰ ਦੇ ਸਾਰੇ ਸਮਾਨ ਦੀ ਭੰਨਤੋੜ ਹੋ ਗਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਕਿ ਇੱਟਾਂ ਰੋੜਿਆਂ ਦੀ ਬਰਸਾਤ ਇੱਥੇ ਕੀਤੀ ਜਾਂਦੀ ਹੈ ਤੇ ਉਹ ਪ੍ਰਵਾਸੀ ਇਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਪ੍ਰਵਾਸੀਆਂ ਦੇ ਵੱਲੋਂ ਦੋ ਜਥੇਦਾਰਾਂ ਦੀਆਂ ਕਿਰਪਾਨਾਂ ਤੇ।